ਟਰੰਪ ਸਰਕਾਰ ਦੇ ਵੱਲੋਂ ਸਹੁੰ ਚੁੱਕਣ ਤੋਂ ਬਾਅਦ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਤੇ ਕਾਰਵਾਈ ਕਰਦਿਆਂ ਅੱਜ ਫਿਰ ਤੋਂ 9 ਭਾਰਤੀਆਂ ਨੂੰ ਵਾਪਸ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚ ਤਿੰਨ ਪੰਜਾਬ ਦੇ ਨੌਜਵਾਨ ਦੱਸੇ ਜਾ ਰਹੇ ਨੇ। ਇਹ ਤਿੰਨੋਂ ਨੌਜਵਾਨ ਗੁਰਦਾਸਪੁਰ, ਕਪੂਰਥਲਾ ਤੇ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਨੇ। ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਸਰਹੱਦੀ ਬਲਾਕ ਮਮਦੋਟ ਦੇ ਪਿੰਡ ਲੱਖਾ ਸਿੰਘ ਵਾਲੇ ਠਾਠ ਦਾ ਨੌਜਵਾਨ ਸਤਪਾਲ ਸਿੰਘ ਹੈ, ਜੋ ਅੰਮ੍ਰਿਤਸਰ ਤੋਂ ਦੇਰ ਰਾਤ ਨੂੰ ਮਮਦੋਟ ਵਿਖੇ ਪੁੱਜਾ। ਉੱਥੇ ਉਹਨੇ ਦੱਸਿਆ ਕਿ 8-9 ਮਹੀਨੇ ਪਹਿਲਾਂ ਉਹ ਅਮਰੀਕਾ ਗਿਆ ਸੀ। ਬਾਰਡਰ ਕ੍ਰਾਸ ਕਰਨ ਤੋਂ ਬਾਅਦ ਉਸ ਨੂੰ ਕੈਂਪ ਦੇ ਵਿੱਚ ਰੱਖਿਆ ਗਿਆ, ਜਿਸ ਦੌਰਾਨ ਉਸ ਤੇ ਕਈ ਵਾਰ ਤਸ਼ੱਦਦ ਵੀ ਕੀਤਾ ਗਿਆ। ਹੁਣ ਉਹਨਾਂ ਨੂੰ 26 ਤਾਰੀਖ ਤੋਂ ਵਾਪਸੀ ਵਾਇਆ ਪਨਾਮਾ ਤੋਂ ਤੁਰਕੀ ਤੋਂ ਕਰਦੇ ਹੋਏ ਦੇਰ ਰਾਤ ਨੂੰ ਦਿੱਲੀ ਰਾਹੀਂ ਅੰਮ੍ਰਿਤਸਰ ਉਤਾਰਿਆ ਗਿਆ। ਉਹਦੇ ਪਰਿਵਾਰ ਨੇ ਵੀ ਦੱਸਿਆ ਕਿ ਬੜੀ ਮੁਸ਼ਕਲ ਦੇ ਨਾਲ ਰੋਜ਼ੀ ਰੋਟੀ ਲਈ ਪੁੱਤ ਨੂੰ ਵਿਦੇਸ਼ ਭੇਜਿਆ ਗਿਆ ਸੀ, ਪਰ ਉੱਥੋਂ ਦੀ ਸਰਕਾਰ ਨੇ ਉਸ ਨੂੰ ਵਾਪਸ ਭੇਜ ਦਿੱਤਾ। ਹਾਲੇ ਤਾਂ ਉਹਨਾਂ ਦਾ ਕਰਜ਼ਾ ਵੀ ਨਹੀਂ ਸੀ ਉਤਰਿਆ।
ਨਾਂ ਸਤਪਾਲ ਸਿੰਘ ਹੈ ਤੇ ਮੇਰੀ ਕੁਆਲੀਫਿਕੇਸ਼ਨ BC ਆ, ਬੈਚਲਰ ਡਿਗਰੀ ਸੀ ਮੇਰੇ ਕੋਲ, ਚੰਗੀ ਸਟੱਡੀ ਸੀਗੀ।
ਘਟਨਾ ਵਾਪਰੀ ਹੈ?
ਇਹ ਘਟਨਾ ਇਦਾਂ ਸੀਗੀ ਵੀ ਜੋ ਵੀ ਸਾਨੂੰ ਦੱਸਿਆ ਗਿਆ ਸੀ ਵੀ ਅਸੀਂ ਵੀ ਤੁਹਾਨੂੰ ਚੰਗੀ ਵਧੀਆ ਚੰਗੀ ਕੰਟਰੀ ਲੈ ਕੇ ਜਾਵਾਂਗੇ, ਇੱਕ ਨੰਬਰ ਤੁਹਾਨੂੰ ਲੈ ਕੇ ਚੱਲੇ ਆ। ਜੋ ਵੀ ਸਾਨੂੰ ਦੱਸਿਆ ਗਿਆ ਸੀ ਸਾਰਾ ਫਰਾਡ ਸੀਗਾ ਸਾਡੇ ਨਾਲ ਜੋ ਵੀ ਹੋਇਆ ਸੀਗਾ।
ਕਿਵੇਂ ਹੋਇਆ?
ਵੀ ਸਾਨੂੰ ਇੱਥੋਂ ਸਾਨੂੰ ਕਿਹਾ ਸੀਗਾ ਤੁਹਾਨੂੰ ਅਸੀਂ ਅਮਰੀਕਾ ਲੈ ਕੇ ਜਾਵਾਂਗੇ ਤੇ ਇੱਕ ਨੰਬਰ ਤੁਸੀਂ ਚੱਲੇ, ਤੁਹਾਡਾ ਸਾਰਾ ਕੁਝ ਵੀਜ਼ਾ ਸਭ ਕੁਝ ਤੁਹਾਡਾ ਵੀਜ਼ਾ ਲੱਗ ਕੇ ਜਾਊਗਾ। ਤੇ ਜਦੋਂ ਸੁਰੀਨੇਮ ਤੱਕ ਅਸੀਂ ਪਹੁੰਚ ਗਏ ਸੀਗੇ, ਸਾਨੂੰ ਉੱਥੇ ਪਤਾ ਲੱਗਿਆ ਸੀਗਾ ਵੀ ਸਾਡੇ ਨਾਲ ਫਰਾਡ ਇਹਨਾਂ ਕਰਤਾ ਹੈ।
ਇੱਥੋਂ ਤੁਹਾਨੂੰ ਕਿਵੇਂ ਭੇਜਿਆ ਗਿਆ?
ਇੱਥੋਂ ਸਾਨੂੰ ਫਲਾਈਟ ਤੇ ਭੇਜਿਆ ਗਿਆ ਸੀਗਾ ਸੁਰੀਨੇਮ ਤੱਕ।
ਉਸ ਤੋਂ ਅੱਗੇ?
ਉਸ ਤੋਂ ਅੱਗੇ ਸਾਨੂੰ ਟੈਕਸੀ ਰਾਹੀਂ, ਰੋਡ ਰਾਹੀਂ ਲੈ ਕੇ ਗਿਆ ਸੀ, ਤੋਰ ਕੇ ਲੈ ਕੇ ਗਏ ਸੀ ਕਿਤੇ ਕਿਤੇ।
ਕਿਹੜੇ ਕਿਹੜੇ ਜੰਗਲਾਂ 'ਚ, ਸਮੁੰਦਰਾਂ 'ਚ ਗਏ?
ਅਸੀਂ ਸਮੁੰਦਰਾਂ 'ਚ ਮਤਲਬ ਨਾ ਕਿ ਇੱਥੋਂ ਸਾਨੂੰ ਲੈ ਕੇ ਗਿਆ ਸੀ ਬ੍ਰਾਜ਼ੀਲ ਦਾ ਸਮੁੰਦਰ, ਬ੍ਰਾਜ਼ੀਲ ਦਾ ਹੈਗਾ ਸੀ ਜੰਗਲ, ਉਹ ਅਸੀਂ ਜੰਗਲ ਪਾਰ ਕੀਤਾ ਸੀ ਇੱਕ। ਉਸ ਤੋਂ ਸਾਨੂੰ ਕੋਲੰਬੀਆ ਦਾ ਜਿਹੜਾ ਸੀ ਸਮੁੰਦਰ, ਉਹ ਅਸੀਂ ਪਾਰ ਕੀਤਾ ਸੀ, ਕਿਸ਼ਤੀ ਲੈ ਕੇ ਗਿਆ ਸੀ, ਜਿਹਦੇ 'ਚ ਬਹੁਤ ਖਤਰਾ ਸੀਗਾ, ਜਾਨ ਨੂੰ ਖਤਰਾ ਸੀਗਾ। 5 ਘੰਟੇ ਕਿਸ਼ਤੀ ਚੱਲੀ ਸੀ, ਜਿਹਦੇ ਵਿੱਚ ਵੀ ਸਾਡੀ ਮੌਤ ਵੀ ਹੋ ਸਕਦੀ ਸੀ ਜਦੋਂ ਐਵੇਂ ਦਾ ਸਾਡੇ ਟਾਈਮ ਆ ਗਿਆ ਸੀਗਾ।
ਕੀ ਕੀ ਸੀਗੇ, ਕਿੱਥੇ ਕਿੱਥੇ ਦਿੱਤੇ ਗਏ?
ਵੀ ਸਾਨੂੰ ਜਦੋਂ ਅਸੀਂ ਪਨਾਮਾ 'ਚ ਗਏ ਸੀਗੇ, ਪਨਾਮਾ ਵਿੱਚ ਅਸੀਂ ਜਦੋਂ ਤੁਰੇ ਗਏ ਸੀਗੇ, ਰਸਤੇ ਸਾਡੇ ਨਾਲ ਬਹੁਤ ਘਟਨਾ ਵਾਪਰੀਆਂ। ਸਾਨੂੰ ਮਾਫੀਆ ਵੀ ਪੈ ਗਿਆ ਸੀਗਾ, ਸਾਡੇ ਸਾਰੇ ਉਹਨਾਂ ਕੱਪੜੇ ਲਾਤੇ ਸੀਗੇ ਔਰ ਸਾਡੇ ਤੋਂ ਕੱਪੜੇ ਵੀ ਖੋਹ ਲਏ ਸੀਗੇ, ਕਿੱਟ ਵੀ ਖੋਹ ਲਈ ਸੀਗੀ, ਸਾਡੇ ਕੋਲ ਖਾਣ ਨੂੰ ਕੁਛ ਹੈ ਨਹੀਂ ਸੀਗਾ। ਸਾਨੂੰ ਨਾ ਕਾਫੀ ਟਾਈਮ ਉੱਥੇ ਰੋਕਿਆ, ਸਾਨੂੰ ਕੁੱਟਮਾਰ ਕੀਤੀ, ਪਿਸਤੌਲ ਸਿਰ ਤੇ ਮਾਰਦੇ ਸੀਗੇ ਔਰ ਮੇਰੇ ਤੋਂ ਫੋਨ ਵੀ ਖੋਹ ਕੇ ਲੈ ਗਏ ਸੀਗੇ।
ਰੋਟੀ ਪਾਣੀ ਦਾ ਕੀ ਇੰਤਜ਼ਾਮ?
ਕੁਛ ਨਹੀਂ, ਰੋਟੀ ਪਾਣੀ ਓਨਲੀ ਪਾਣੀ ਸੀਗਾ ਬਸ, ਜੰਗਲਾਂ 'ਚ ਪਾਣੀ ਪੀਂਦੇ ਸੀ, ਪੱਤੇ ਪੁੱਤੇ ਖਾਂਦੇ ਸੀ ਬਸ।
ਕੁੱਟਮਾਰ ਵੀ ਹੁੰਦੀ?
ਹਾਂਜੀ, ਬਹੁਤ ਕੁੱਟਮਾਰ ਵਿੱਚ ਕਰਦੇ ਆ ਵੀ ਸਿਰ ਤੇ ਮਾਰਦੇ, ਪਿਸਤੌਲ ਮਾਰਦੇ ਆ ਪਿੱਛੇ ਉਹਨਾਂ ਦੇ, ਪਿਛਲੇ ਡੰਡੀਆਂ ਪਿਸਤੌਲ ਦੀਆਂ ਮਾਰਦੇ ਆ, ਸਿਰ ਤੇ ਮਾਰਦੇ ਆ ਹਰੇਕ ਨੂੰ।
ਕਿੱਥੋਂ ਦੇ ਲੋਕ ਸੀ?
ਉਹ ਹੁੰਦੇ ਉੱਥੋਂ ਦੇ, ਜਿੱਦਾਂ ਪਨਾਮਾ ਦੇ ਸੀਗੇ, ਮਾਫੀਆ ਹੁੰਦੇ ਸੀ ਪਨਾਮਾ ਦੇ।
ਕਿੰਨੇ ਦਿਨ ਦਿੱਤੇ ਸੀਗੇ ਤੁਹਾਨੂੰ ਚੱਲਦੇ?
ਅਸੀਂ 4 ਦਿਨ ਲਗਾਤਾਰ ਜੰਗਲ 'ਚ ਰਹੇ ਸੀਗੇ, ਕੁਛ ਖਾਧਾ ਨਹੀਂ, ਕੋਈ ਪਾਣੀ ਨਹੀਂ, ਕੋਈ ਪੀਣ ਪਾਣੀ ਇਕੱਲਾ ਪੀਂਦੇ ਸੀ, ਕੋਈ ਖਾਣ ਨੂੰ ਕੁਛ ਹੈ ਨਹੀਂ ਸੀ, ਵਿੱਚ ਪੱਤੇ ਖਾਂਦੇ ਸੀ। ਕਿਤੇ ਕਿਤੇ ਐਵੇਂ ਦੀ ਸੀਗੀਆਂ ਵੀ ਸਾਨੂੰ ਵੀ ਗੰਦੀਆਂ ਜਿਹੜੀਆਂ ਬਿਮਾਰੀਆਂ, ਗੰਦੇ ਰੁੱਖ ਸੀਗੇ, ਸਾਨੂੰ ਵੱਜਦੇ ਸੀਗੇ, ਜਿਨ੍ਹਾਂ ਦੇ ਵਿੱਚ ਜਾਣਾ ਪੈਂਦਾ ਸੀਗਾ, ਗੰਦਾ ਪਾਣੀ ਸੀਗਾ। ਔਰ ਕਿਤੇ ਕਿਤੇ ਸਾਡੇ ਤੇ ਐਵੇਂ ਸਿਚੁਏਸ਼ਨ ਆ ਗਈ ਵੀ ਸਾਨੂੰ ਉੱਥੇ ਪਾਣੀ ਨਹੀਂ ਮਿਲਿਆ ਸੀ ਜੰਗਲ 'ਚ ਪੀਣ ਨੂੰ। ਅਸੀਂ ਜਿਹੜਾ ਪਾਣੀ, ਇੱਕ ਜਿਹੜਾ ਪਾਣੀ ਖੜਿਆ ਹੁੰਦਾ ਹੈ ਕਾਲਾ ਪਾਣੀ, ਸਾਨੂੰ ਉਹ ਵੀ ਪਾਣੀ ਐਂਡ ਤੇ ਪੀਣਾ ਪੈ ਗਿਆ ਸੀਗਾ।
ਤੇ ਰਾਹ ਕਿਹੋ ਜਿਹੇ ਸੀ ਜਿਨ੍ਹਾਂ ਦੇ ਵਿੱਚੋਂ ਜਾਣਾ ਪਿਆ?
ਰਾਹ ਬਹੁਤ ਗੰਦੇ ਸੀ, ਕੋਈ ਰਾਹ ਨਹੀਂ ਸੀਗੇ, ਜੰਗਲ ਸੀਗੇ, ਜੰਗਲ ਦੇ ਵਿੱਚੋਂ ਪੈਰ ਰੱਖ ਕੇ ਬਚਾ ਬਚਾ ਕੇ ਰਾਤ ਨੂੰ ਸ਼ਾਮ ਨੂੰ ਤੁਰਨਾ ਪੈਰ ਰੱਖ ਰੱਖ ਕੇ।
ਕਿਵੇਂ ਦਾ ਤਸੀਹੇ ਝੱਲਣੇ ਪਏ?
ਬਹੁਤ ਸੀਨੇ ਸੀਗੇ ਵੀ ਹਰੇਕ ਮੋੜ ਤੇ ਪ੍ਰੋਬਲਮ ਸੀ, ਹਰੇਕ ਮੋੜ ਤੇ ਸੀ ਸੀਗੀ।
ਰਸਤੇ ਕਿਹੋ ਜਿਹੇ ਸੀ?
ਰਸਤੇ ਸਾਰੇ ਯਾਨੀ ਕਿ ਪੱਥਰ ਪੱਥਰ ਸੀਗੇ, ਕਿਤੇ ਮਿੱਟੀ ਸੀ, ਕਿਤੇ ਸਾਰਾ ਬਾਰਿਸ਼ ਤੋਂ ਪੈਂਦੀ ਸੀ ਕਿ ਪਾਣੀ ਫੁੱਲ ਭਰ ਜਾਂਦਾ ਸੀ। ਸਾਨੂੰ ਕਿਤੇ ਕਿਤੇ ਸਾਨੂੰ ਪਾਣੀ ਵਿੱਚੋਂ ਵੀ ਲੰਘ ਕੇ ਜਾਣਾ ਪੈਂਦਾ ਸੀਗਾ ਵੀ ਸਾਡੇ ਸਾਰੇ ਕੱਪੜੇ ਭਿੱਜੇ ਹੋਏ ਸੀਗੇ।
ਬੰਦੀ ਵੀ ਬਣਾਇਆ ਗਿਆ?
ਹਾਂਜੀ, ਸਾਨੂੰ ਬੰਦੀ ਬਣਾਇਆ ਗਿਆ ਸੀਗਾ।
America ਕਿਵੇਂ ਪਹੁੰਚੇ?
ਉਸ ਤੋਂ ਬਾਅਦ ਮੈਂ ਮੈਕਸੀਕੋ ਸਾਨੂੰ ਬਿਠਾਇਆ ਗਿਆ ਸੀਗਾ। ਸਾਡੇ ਨਾਲ ਮੈਕਸੀਕੋ ਕਾਫੀ ਜ਼ਿਆਦਾ ਉਹਨਾਂ ਨੇ ਟੌਰਚਰ ਕੀਤਾ ਸੀਗਾ, ਸਾਨੂੰ ਤਾੜ ਕੇ ਰੱਖਿਆ ਸੀਗਾ, ਘਰੇ ਗੱਲ ਨਹੀਂ ਕਰ ਦਿੰਦੇ ਸੀਗੇ, ਕਿਸੇ ਪਰਿਵਾਰ ਨਾਲ ਘਰੇ ਗੱਲ ਨਹੀਂ ਹੋਈ ਸੀ। ਕਮ ਸੇ ਕਮ ਇੱਕ ਮੰਥ ਮੇਰੀ ਘਰੇ ਗੱਲ ਨਹੀਂ ਹੋਈ ਸੀ ਘਰਦਿਆਂ ਨਾਲ। ਘਰਦਿਆਂ ਨੂੰ ਪਤਾ ਨਹੀਂ ਸੀਗਾ ਮੈਂ ਹੈ ਜਿਉਂਦਾ ਕਿ ਮਰ ਗਿਆ, ਘਰਦਿਆਂ ਨੂੰ ਕੁਛ ਪਤਾ ਹੀ ਨਹੀਂ ਸੀਗਾ।
America ਪਹੁੰਚ ਗਏ ਸੀ?
ਹਾਂ, America ਜਦੋਂ ਪਹੁੰਚ ਗਏ ਸੀ ਉੱਥੇ ਵੀ ਸਾਡੇ ਨਾਲ ਬਹੁਤ ਸਾਨੂੰ ਟੌਰਚਰ ਕੀਤਾ, ਸਾਡੇ ਨੂੰ ਹੱਦੋਂ ਜ਼ਿਆਦਾ ਟੌਰਚਰ ਸਾਡੇ ਨਾਲ ਕੀਤਾ ਸੀਗਾ।
ਕਿੰਨੇ ਦਿਨ ਉੱਥੇ ਬੰਦੀ ਬਣੇ ਰਹੇ ਕੈਂਪ 'ਚ?
ਅਸੀਂ ਕੈਂਪ 'ਚ 2 ਦਿਨ ਸਾਨੂੰ ਬੰਦੀ ਨਾਲ ਬਣਾ ਕੇ ਰੱਖਿਆ ਸੀ।
ਖਾਣ ਪੀਣ ਦਾ ਪ੍ਰਬੰਧ?
ਖਾਣ ਪੀਣ ਦਾ ਪ੍ਰਬੰਧ ਯਾਨੀ ਕਿ ਇੱਕ ਐਪਲ ਦਿੰਦੇ ਸੀ, ਇੱਕ ਲੇਸ ਦਿੰਦੇ ਸੀਗੇ, ਉਹ ਵੀ ਟੌਰਚਰ ਕੀਤੀ ਜਾਣਾ ਵਾਰ ਵਾਰ, ਚੀਜ਼ ਵੀ ਦਿੰਦੇ ਸੀ, ਟੌਰਚਰ ਕਰਦੇ ਸੀਗੇ ਵੀ ਕੁਝ ਖਾਣ ਵੀ ਨਾ ਤੇ ਸੌਣ ਵੀ ਨਾ।
ਉੱਥੇ ਕਿੰਨੇ ਦਿਨਾਂ ਬਾਅਦ ਤੁਹਾਨੂੰ ਵਾਪਸ ਭੇਜਿਆ ਗਿਆ?
ਉੱਥੋਂ ਸਾਨੂੰ ਵਾਪਸ 4 ਦਿਨਾਂ ਬਾਅਦ ਸਾਨੂੰ ਪਨਾਮਾ ਵਾਪਸ ਭੇਜਤਾ ਸੀਗਾ।
ਉਸ ਤੋਂ ਅੱਗੇ ਇੱਥੇ ਕਿਵੇਂ ਪਹੁੰਚੇ?
ਉਸ ਤੋਂ ਬਾਅਦ ਸਾਡੇ ਪਨਾਮਾ ਤੋਂ ਸਾਡੀ 15 ਦਿਨ ਸਾਨੂੰ ਪਨਾਮਾ ਰੱਖਿਆ ਸੀਗਾ ਔਰ 15 ਦਿਨਾਂ ਬਾਅਦ ਸਾਡੀ ਫਿਰ ਇੱਥੋਂ ਪਨਾਮਾ ਤੋਂ ਤੁਰਕੀ ਭੇਜਿਆ ਗਿਆ, ਤੁਰਕੀ ਤੋਂ ਦਿੱਲੀ ਭੇਜਿਆ ਗਿਆ।
ਘਰਦਿਆਂ ਨੂੰ ਪਤਾ ਸੀ ਵੀ ਵਾਪਸ ਆ ਰਹੇ ਹੋ ਜਾਂ ਨਹੀਂ?
ਘਰਦਿਆਂ ਨੂੰ ਕੁਛ ਨਹੀਂ ਪਤਾ ਸੀ। ਘਰਦੇ ਸਾਡੇ ਕੋਲ ਕੋਈ ਫੋਨ ਨਹੀਂ, ਸਾਡੇ ਨਾਲ ਸਾਨੂੰ ਕੋਈ ਗੱਲ ਕਰਨੀ ਦਿੰਦੇ ਸੀ ਤੁਸੀਂ ਕਿੱਥੇ ਹੋ ਕਿੱਥੇ। ਘਰਦਿਆਂ ਨੂੰ ਇਹ ਪਤਾ ਸੀਗਾ ਵੀ ਸ਼ਾਇਦ ਸਾਡਾ ਮੁੰਡਾ America ਪਹੁੰਚ ਗਿਆ ਹੈ।
ਮਾਂ ਪਿਓ ਦੇ ਇੱਕ ਸੁਪਨੇ ਹੁੰਦੇ ਨੇ, ਜ਼ਮੀਨ ਜਾਇਦਾਦ ਵੀ ਗਈ, ਸੁਨਹਿਰਾ ਭਵਿੱਖ ਵੀ ਗਿਆ, ਪੈਸਾ ਵੀ ਗਿਆ।
ਜ਼ਮੀਨ ਹਾਂਜੀ, ਜ਼ਮੀਨ ਸੀਗੀ, ਜ਼ਮੀਨ ਸੀਗੀ, ਜ਼ਮੀਨ ਸਾਰੀ ਵਿਕ ਗਈ। 2.5 ਕਿੱਲੇ ਜ਼ਮੀਨ ਸੀ, ਸਾਰੀ ਜ਼ਮੀਨ ਵਿਕ ਗਈ। ਘਰ ਦਾ ਸਾਰਾ ਸਮਾਨ ਵਿਕ ਗਿਆ, ਜੋ ਵੀ ਸੋਨਾ ਸਾਰਾ ਕੁਝ ਵਿਕ ਗਿਆ, ਘਰ ਦਾ ਮੋਟਰਸਾਈਕਲ ਤੱਕ ਵੀ ਸਭ ਕੁਝ ਵਿਕ ਗਿਆ।
ਠੱਗੀ ਕਿੱਥੇ ਹੋਈ ਹੈ?
ਠੱਗੀ ਸਾਡੇ ਨਾਲ ਹੋਈ ਸੀ, ਜਿਹੜਾ ਸਾਡਾ ਮੇਨ ਜਿਹੜਾ ਸਾਡਾ ਜਿਹਦੇ ਨਾਲ ਜਿਹੜਾ ਮੇਰਾ ਦੋਸਤ ਸੀਗਾ ਬਣਿਆ ਸੀ, ਸਾਡੀ ਫੈਮਿਲੀ ਤਰ੍ਹਾਂ ਬਣਿਆ ਸੀ ਰਿਸ਼ਤੇਦਾਰਾਂ 'ਚ, ਉਹਨੇ ਸਾਨੂੰ ਦੱਸਿਆ ਸੀ ਵੀ ਤੁਹਾਨੂੰ ਇੱਕ ਨੰਬਰ 'ਤੇ ਲੈ ਕੇ ਜਾਵਾਂਗੇ, ਸਾਰੀ ਪੇਮੈਂਟ ਤੁਸੀਂ ਸਾਡੀ ਮੈਨੂੰ ਪੇਮੈਂਟ ਕਰਨੀ ਆ। ਅਸੀਂ ਸਾਰੀ ਪੇਮੈਂਟ ਉਹਨੂੰ ਕਰਦੇ ਰਹੇ ਸੀ ਜਿੰਨੀ ਪੇਮੈਂਟ ਕੀਤੀ ਸੀਗੀ।
ਅਸੀਂ ਛੋਟੇ ਭਰਾ ਨੂੰ ਭੇਜਿਆ, ਸਾਡੇ ਨਾਲ ਠੱਗੀ ਹੋ ਗਈ ਸੀ ਤੇ ਸਾਰਾ ਕੁਝ ਵੇਚ ਗਏ, ਪੈਲੀ ਵੇਚ ਗਈ, ਘਰ ਵੇਚ ਗਿਆ ਤੇ ਏਜੰਟ ਨੇ ਠੱਗੀ ਕਰ ਲਈ ਸੀ। ਇੱਕ ਚਾਂਦੀ ਵਾਲੇ ਚੋਂ ਹੈਗਾ ਸੀ ਦਾ ਦੋਸਤ, ਉਹਨੇ ਠੱਗੀ ਕਰ ਲਈ ਸੀ। ਹੁਣ ਸਾਡਾ 50-55 ਲੱਖ ਰੁਪਈਆ ਲੱਗ ਗਿਆ।
ਕਿੰਨੇ ਪੈਸੇ ਲੱਗ ਗਏ? ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਾਨੂੰ ਕੁਛ ਸਰਕਾਰ ਕੁਛ ਦਵਾਇਆ ਜਾਵੇ ਤੇ ਕੋਈ ਨੌਕਰੀ ਨੁਕਰੀ ਦਵਾਈ ਜਾਵੇ।
ਏਜੰਟ ਖਿਲਾਫ ਕਾਰਵਾਈ?
ਕਾਰਵਾਈ ਉਹਦੇ ਲਈ ਕੀਤੀ ਜਾਵੇ ਕੁਛ ਵੀ।
ਰਾਤ ਸਾਨੂੰ ਪਤਾ ਲੱਗਿਆ ਕਿ ਵੀ ਛੱਡ ਪੁਲਿਸ ਨੇ ਫੋਨ ਕੀਤਾ ਸੀ ਮੰਦੋੜ ਥਾਣੇ ਤੋਂ ਵੀ ਅਸੀਂ ਰਾਤ ਨੂੰ 9 ਵਜੇ ਤੁਸੀਂ ਘਰੇ ਰਹੋ ਤੇ ਇਸ ਮੁੰਡੇ ਨੂੰ ਲੈ ਕੇ ਲੱਗੇ ਆਣੇ।
ਕਿੱਥੋਂ ਲੈ ਕੇ ਆ ਰਹੇ ਹੋ?
ਇਹ ਸਾਨੂੰ ਤਾਂ ਮੰਦੋਟੂ ਫੋਨ ਆਇਆ ਸੀ।
ਆਇਆ ਕਿੱਥੋਂ ਹੈ?
ਇਹ ਆਇਆ ਆਪਣੇ America ਤੋਂ।
ਕਿੰਨੇ ਜਣੇ ਸੀ ਵਾਪਸ ਆਏ ਤੇ ਇਹਨਾਂ ਨਾਲ ਕੀ ਧੋਖਾ ਧੜੀ?
ਇਹ ਪੰਜ ਸੱਤ ਜਣੇ ਸੀ ਦੱਸਦੇ ਪਏ ਨੇ ਤੇ ਠੱਗੀ ਦਾ ਸ਼ਿਕਾਰ ਹੋ ਗਏ।
ਕੀ ਤੰਗੀ ਆ ਗਈ?
ਤੰਗੀ ਤਾਂ ਉਹਨਾਂ ਦਾ ਸਾਰਾ ਕੁਝ ਲੋਹਾ ਤਲੋਇਆ ਗਿਆ ਤੇ ਬਸ ਘਰ ਦੇ ਰੁਜ਼ਗਾਰ ਗਿਆ, ਸਾਰਾ ਕੁਝ ਲੋਹਾ ਤਲੋਇਆ ਵੇਚ ਕੇ ਤੇ ਗਰੀਬੀ ਆ ਗਈ। 2.5 ਕਿੱਲੇ ਜ਼ਮੀਨ ਹੋਈ ਵਿਕ ਗਈ, ਹੁਣ ਕੁਝ ਪੱਲੇ ਤਾਂ ਰਹਿ ਨਹੀਂ ਗਿਆ, ਦਵਾਈ ਜੋਗੀ ਵੀ।
ਕਿੰਨਾ ਪੈਸਾ ਲਾ ਕੇ ਬਾਹਰ ਗਿਆ?
ਇਹਨਾਂ ਲਗਭਗ 50 ਤੋਂ 55 ਲੱਖ ਲੱਗ ਗਿਆ।
ਏਜੰਟ ਨੇ ਧੋਖਾ ਕੀਤਾ?
ਹਾਂਜੀ, ਏਜੰਟ ਨੇ ਧੋਖਾ ਕੀਤਾ।
ਕਿਸ ਤਰ੍ਹਾਂ ਦਾ?
ਕਿ ਵੀ ਦਿਲਾਸਾ ਦੇ ਕੇ ਲੈ ਗਿਆ ਕਿ ਵੀ ਤੁਹਾਨੂੰ ਉੱਥੇ ਵਧੀਆ ਮਿਲ ਜਾਏਗੀ ਰੁਜ਼ਗਾਰ, ਤੇ ਰੁਜ਼ਗਾਰ ਮਿਲਾ ਨਹੀਂ, ਉੱਥੋਂ ਹੁਣ ਵਾਪਸ ਆ ਗਿਆ। ਠੱਗੀ ਥੋੜੀ ਮਾਰ ਲਈ ਉਹਨੇ ਏਜੰਟ ਨੇ।
ਰਾਹ 'ਚ ਤਸੀਹੇ ਵੀ ਚੱਲਦੇ?
ਤਸੀਹੇ ਚੱਲਦੇ ਰਹੇ।
ਵਾਪਸ ਆ ਗਏ?
ਹਾਂਜੀ, ਵਾਪਸ ਆ ਗਏ।
ਇਹ ਭੇਜਿਆ ਜੀ, ਏਜੰਟਾਂ ਨੇ ਕਿਹਾ ਵੀ ਤੁਹਾਨੂੰ ਬਾਹਰ ਦੇ ਅਮਰੀਕਾ ਭੇਜਿਆ ਹੈ। ਤੇ ਇਹਨਾਂ ਨੇ ਬਾਪ ਸਿਰ ਤੇ ਨਹੀਂ ਸੀ ਤੇ ਉਹਨਾਂ ਆਖਿਆ ਵੀ ਚਲੋ ਵੀ ਚੰਗੀ ਕਮਾਈ ਕਰ ਤੇ ਆਇਆ ਦਾ, ਇਹ ਜਿਹੜੀ ਜਾਇਦਾਦ ਇੱਥੋਂ ਵੇਚ ਖਪਾ ਤੇ ਟੂੰਬ ਟੱਲਾ ਵੀ, ਤੇ ਅੱਜ 7-8 ਮਹੀਨਿਆਂ ਬਾਅਦ ਘਰੇ ਆ ਕੇ ਵਿਚਾਰਾ ਤਸੀਹਿਆਂ ਝੱਲ ਕੇ ਬਹੁਤ ਹੀ ਮਾੜਾ ਹੋਇਆ ਹੈ। ਇਸ ਚੀਜ਼ ਨੂੰ ਅਸੀਂ ਤਾਂ ਇਹਨਾਂ ਦਾ ਕੋਈ ਨਾ ਕੋਈ ਸਰਕਾਰ ਸਾਡੇ ਬਾਰੇ ਸੋਚਿਆ ਜਾਵੇ, ਜਿਹੜੇ ਕੀਤੀ ਜਿਹਨੇ ਠੱਗੀ ਉਹਦੇ ਨਾਲ ਵੀ ਉਹਨੂੰ ਘੇਰਾ ਪਾਇਆ ਜਾਵੇ।